ਜਾ ਕੇ ਬੀਬੀ ਭੈਣਾ ਕਹਿਣਾ ਆ।
ਅੱਛਾ, ਬੀਬੀ ਭੈਣਾ ਕਹਿ ਕੇ, ਬੀਬੀ ਭੈਣਾ ਕਹਿ ਕੇ ਸਦਾ ਸੁਖੀ ਰਹੀਏ।
ਹਾਂ ਬਸ। ਹੋਰ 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 ਬੀਬੀ ਭੈਣਾ ਕਹੋ ਤੇ ਸਦਾ ਸੁਖੀ ਰਹੋ। ਹਾਂਜੀ।
ਜਾਵਾਂ? ਹਾਂਜੀ,
ਸੋ ਜਾ ਪਤਾ ਕਰਕੇ ਆ ਜਰਾ ਜਾ ਕੇ।
ਜਾਨਾ ਆ, ਰੁਕ ਜਾ, ਸਾਹ ਲੈ ਲਾ। ਹਲੇ ਤਾਂ ਸੀਜ਼ਨ ਸ਼ੁਰੂ ਹੀ ਹੋਇਆ, ਦੋ ਮਹੀਨੇ ਪਏ।
ਇਹਦਾ ਮਤਲਬ ਹੌਲੀ ਹੌਲੀ ਰਸੇਂਗਾ ਤੂੰ ਵੀ।
ਆਹੋ, ਸਾਰੀ ਉਮਰ ਇਹੋ ਹੀ ਪਤਾ ਕਰਨਾ, ਪੈਸੇ ਫੜ ਲੈ, ਸਾਰਾ ਪਿੰਗਲਵਾੜਾ ਇਹਨਾਂ ਦੇ ਸਿਰ ਤੇ ਹੀ ਆ।
ਉਹ ਫੜੇ।
ਕੁੜੇ ਬੀਬੀ, ਕੁੜੇ ਭੈਣਾ, ਹਲੇ ਤਾਂ ਬੋਰਡ ਥੱਲੇ ਹੀ ਆ ਬੀਬੀ ਭੈਣਾ। ਇੱਧਰ ਨੂੰ ਆ ਜਾ। ਇਹ ਮਾਸਟਰ। ਹਾਂ, ਇਹ ਬੀਬੀ ਕੁੜੇ ਭੈਣਾ,
ਵੇ ਵੀਰਾ ਤੈਂ ਕੀ ਕਹਿਣਾ?
ਇਹ ਮੈਂ ਕਿਹਾ ਸਾਰਾ ਸੀਜ਼ਨ ਮੇਰੇ ਨਹੀਂ ਰਹਿਣਾ।
ਵੇ ਮਰ ਜਾਣਿਆ। ਹਾਂ ਬੋਲ।
ਇਹ ਮੇਰੀ ਗੱਲ ਸੁਣ, ਆ ਮੂੰਹ ਤੇ ਕਿੱਦਾਂ ਚਾਰ ਚਾਰ ਕਿਲੋ ਪਾਊਡਰ ਜਿਹਾ ਮਲਿਆ ਹੈ?
ਹਾਂ। ਵੇ ਮਰ ਜਾਣਿਆ, ਇਹ ਪਾਊਡਰ ਨਹੀਂ ਹੈ, ਇਹ ਮੇਕਅਪ ਆ, ਮੇਕਅਪ।
ਮੇਕਅਪ। ਅੱਛਾ,
ਸਤਾਈ ਨੰਬਰ ਪੈਂਤੀ।
ਇਹ ਇਹ ਮੂੰਹ ਲਈ ਆ ਗਿਆ, ਗਿੱਟਿਆਂ ਦੀ ਕੋਈ ਪੈਨ ਕੇਕ ਨਹੀਂ ਆਇਆ।
ਵੇ ਮਰ ਜਾਣਿਆ, ਕਿੱਥੇ ਦੇਖ ਉਹਨਾਂ ਦੇ,
ਹਾਂ, ਕਾਲੇ ਆ। ਆਹ ਇਹਦੇ ਵੀ ਕਾਲੇ, ਇਹਦੇ ਵੀ ਛਾਈਆਂ ਪਈਆਂ।
ਦੇਖ। ਹੋਰ ਦੱਸ ਤੂੰ ਕੀ ਕਰਨ ਆਇਆ ਇੱਥੇ?
ਇਹ ਮੈਂ ਕਿਹਾ ਇੰਨਾ ਮੇਕਅਪ ਕੀਤਾ ਆ, ਆ ਸਾਰਾ ਮੇਲਾ ਤੁਹਾਡੇ ਵੱਲ ਦੇਖਦਾ ਆ।
ਹਾਂ ਹਾਂ ਬੋਲ ਅੱਗੇ।
ਪਹਿਲਾਂ ਹੱਥ ਨਾ ਚੱਕ ਉੱਪਰੋਂ, ਚੱਕ ਲਾ, ਇੰਨਾ ਭਾਰਾ ਹੱਥ।
ਕਿਉਂ? ਵੇ ਵੇ ਮਰ ਜਾਣਿਆ, ਹੋਰ ਬੋਲ।
ਉਹ ਪਿੱਛੇ ਹੋ।
ਹਾਂ ਬੋਲ।
ਇਹ ਮੈਂ ਕਿਹਾ ਇੰਨਾ ਮੇਕਅਪ ਕੀਤਾ ਹੋਇਆ, ਕਿਹਨੂੰ ਲੱਭਦੀਆਂ ਫਿਰਦੀਆਂ?
ਹਾਂ, ਅਸੀਂ ਕਿਸੇ ਨੂੰ ਨਹੀਂ ਲੱਭਦੀਆਂ।
ਹਾਂ, ਕਿਹਨੂੰ ਲੱਭਦੀਆਂ?
ਹਾਂ,
ਬਾਬੇ ਲੱਭਦੀਆਂ ਜਾਂ ਕਿੱਦਾਂ?
ਅਸੀਂ ਆਪਣੇ ਮਾਹੀ ਨੂੰ ਲੱਭਦੀਆਂ ਫਿਰਦੀਆਂ ਇਸ ਪੰਡਾਲ ਦੇ ਵਿੱਚ।
ਬਾਬੇ ਲੱਭਦੀਆਂ, ਬਾਬੇ ਲੱਭਦੀਆਂ।
ਹਾਂ, ਗਿਰੀਏ ਲੱਭ।
ਇੱਕ ਗੱਲ ਦੱਸਾਂ ਤੈਨੂੰ, ਇੰਨਾ ਮੇਕਅਪ ਕਰਕੇ ਤੁਹਾਨੂੰ ਬਾਬੇ ਨਹੀਂ ਲੱਭਣੇ।
ਹਾਂ ਬੋਲ। ਹਾਂ ਫੇਰ ਫੇਰ
ਬਾਬੇ ਬਾਬੇ ਮੇਕਅਪ ਨਹੀਂ ਦੇਖਦੇ। ਇੰਨਾ ਮੇਕਅਪ ਕਰਕੇ ਤੁਹਾਨੂੰ ਇੱਕੋ ਹੀ ਚੀਜ਼ ਲੱਭਣੀ, ਉਹ ਟਰੱਕ ਡਰਾਈਵਰ ਲੱਭਣਾ ਤਾਂ।
ਕਿਹੜੀ? ਵੇ ਮਰ ਜਾਣਿਆ, ਵੇ ਤੈਨੂੰ ਟਰੱਕ ਡਰਾਈਵਰ ਵਾਲੀਆਂ ਲੱਗਦੀਆਂ ਆ?
ਇਹ ਮੇਰੀ ਗੱਲ ਸੁਣ, ਆਈਆਂ ਕਿੱਥੋਂ ਆ ਤੁਸੀਂ?
ਹਾਂ ਬੋਲ। ਅਸੀਂ ਕਿਤੋਂ ਨਹੀਂ ਆਈਆਂ, ਅਸੀਂ ਅਰਸ਼ਾਂ ਤੋਂ ਫਰਸ਼ਾਂ ਤੇ ਆਈਆਂ।
ਅਰਸ਼ਾਂ ਤੋਂ ਫਰਸ਼ਾਂ ਤੇ ਕੀ ਕਰਨ ਆਈਆਂ ਤੁਸੀਂ?
ਅਸੀਂ ਬਾਬਾ ਜੀ ਦੀ ਸੇਰਾ ਲੈ ਕੇ ਆਈਆਂ।
ਸੇਰਾ ਚੱਲ ਝੂਠੀ, ਨਾ ਸੂਈ ਨਾ ਧਾਗਾ ਨਾ ਟੋਕਰੀ ਨਾ ਫੁੱਲ।
ਬਸ ਕਰ। ਵੇ ਮਾਮਾ, ਨਾ ਸੂਈ ਨਾ ਧਾਗਾ ਨਾ ਟੋਕਰੀ ਨਾ ਚਮੇਲ, ਸੇਰਾ ਸਾਡੀ ਮਿੱਠੀ ਜ਼ੁਬਾਨ ਤੇ ਆ, ਜੋ ਇਸ ਮਹਿਫਲ ਦੇ ਵਿੱਚ ਗਾ ਕੇ ਅਸੀਂ ਪੇਸ਼ ਕਰਾਂਗੇ।
ਹਾਂ, ਏਦਾਂ ਕਰ ਫਿਰ। ਅੱਛਾ, ਗਾ ਕੇ ਪੇਸ਼ ਕਰਨਾ, ਸੁਣਾ ਸੇਰਾ।
ਰੇ ਨਾ ਨਾ ਰੇ ਰੇ ਨਾ।